ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਬਹੁਤ ਬਹੁਤ ਧੰਨ ਭਾਗ ਸਾਡੇ ਜੀ ਤੇ ਤੁਹਾਡਾ ਧੰਨਵਾਦ, ਤੁਸੀਂ ਸਾਡੇ ਕੋਲ ਪਹੁੰਚੇ ਜੇ। ਸਾਰੀ ਸਿੱਖ ਸੰਗਤ, ਦੇਸ਼ ਵਿਦੇਸ਼ ਦੀਆਂ ਜਿਹੜੀਆਂ ਸੰਗਤਾਂ ਨੇ, ਉਹ ਸਾਡੇ ਦਰਦ ਦੇ ਵਿੱਚ ਸ਼ਾਮਲ ਹੋਈਆਂ। ਅਸੀਂ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ।
ਗੁਰੂ ਸਾਹਿਬ।
ਅਸੀਂ ਇੱਥੇ ਬਾਬਾ ਜੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸੋਲਾਂ ਪਿੰਡ ਨੇ ਇੱਥੇ।
ਅੱਛਾ, ਅੱਗੇ।
ਅੱਗੇ ਇਹ ਸਾਡਾ
ਜਿਹੜੇ ਡੁੱਬੇ ਆ ਜੀ ਇਸ ਵੇਲੇ।
ਜੀ।
ਟਾਪੂਨੁਮਾ ਇਲਾਕਾ, ਇੱਕ ਦਰਿਆ ਸਾਡੇ ਪਰਲੇ ਪਾਸੇ ਵਗਦਾ, ਇਹੋ ਹੀ ਬਿਆਸ, ਤੇ ਇੱਕ ਉਰਲੇ ਪਾਸੇ ਵਗਦਾ। ਅਸੀਂ ਉਹਦੇ ਵਿੱਚ ਹਾਂ ਜੀ ਸਾਰੇ, ਤੇ ਸਾਨੂੰ ਜੋੜਨ ਵਾਲਾ ਇਹ ਜਿਹੜਾ ਪੁਲ ਹੀ ਆ ਇੱਕ ਸਾਧਨ।
ਠੀਕ ਹੈ ਜੀ। ਜੀ
ਪਹਿਲਾਂ ਇੱਥੇ ਕਿਸ਼ਤੀਆਂ ਚੱਲਦੀਆਂ ਹੁੰਦੀਆਂ ਸੀ। ਦੋ ਹਜ਼ਾਰ ਗਿਆਰਾਂ 'ਚ ਪਲਟੂਨ ਬ੍ਰਿਜ ਬਣਿਆ, ਡਰਮਾਂ ਵਾਲਾ ਪੁਲ, ਤੇ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਪੰਜ ਸੌ ਪੰਜਾਹ ਸਾਲਾਂ ਸੀ, ਉਸ ਸਮੇਂ ਦੇ ਵਿੱਚ ਇਹ ਸਾਡਾ ਪੱਕਾ ਪੁਲ ਬਣਿਆ ਜੀ।
ਜੀ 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 ਜੀ। ਠੀਕ ਹੈ।
ਤੇ ਅਸੀਂ ਜਿਹੜੇ ਆ ਲਗਭਗ ਗਿਆਰਾਂ ਅਗਸਤ ਨੂੰ ਸਾਡੇ ਇੱਥੇ ਬੰਨ੍ਹ ਟੁੱਟਿਆ ਸੀਗਾ, ਤੇ ਗਿਆਰਾਂ ਅਗਸਤ ਤੋਂ ਲੈ ਕੇ ਅਸੀਂ ਅੱਜ ਤੱਕ ਚੌਵੀ ਦਿਨ ਹੋ ਗਏ ਆ ਅਸੀਂ ਡੁੱਬੇ ਆ।
ਠੀਕ ਹੈ ਜੀ ਜੀ। ਅੱਛਾ।
ਸਾਡੇ ਪਿੰਡਾਂ ਦੇ ਵਿੱਚ ਸਾਂਗਰਾ ਪਿੰਡ ਆ ਮੇਰਾ ਨਗਰ, ਉਹ ਗੁੰਮਜ ਦਿਖਦਾ ਗੁਰਦੁਆਰਾ ਸਾਹਿਬ ਦਾ, ਉੱਥੇ ਉਸ ਪਿੰਡ ਦੇ ਵਿੱਚ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਫੁੱਟ ਪਾਣੀ ਹੈਗਾ ਜੀ ਅਜੇ ਵੀ ਅਜੇ ਵੀ।
ਜੀ ਜੀ ਜੀ। ਅਜੇ ਵੀ।
ਤੇ ਅੱਧਾ ਕੁ ਫੁੱਟ ਪਾਣੀ ਡਾਊਨ ਗਿਆ ਵਾ, ਪਹਿਲਾਂ ਸਵਾ ਫੁੱਟ ਗਿਆ ਸੀ ਤੇ ਅੱਧਾ ਕੁ ਫੁੱਟ ਫੇਰ ਵੱਧ ਗਿਆ, ਹੁਣ ਉੱਥੇ ਕੱਲ੍ਹ ਦਾ ਟਿਕਿਆ ਪਿਆ ਵਾ।
ਜੀ। ਠੀਕ ਹੈ। ਹਾਂ
ਤੇ ਅਸੀਂ ਜਿਹੜੇ ਆ ਇੱਥੇ ਤੁਹਾਡੇ ਹੀ ਮਾਧਿਅਮ ਰਾਹੀਂ ਵੀ, ਕਿਉਂਕਿ ਤੁਹਾਡੇ ਜਿਹੜੀ ਤੁਸੀਂ ਗੱਲ ਕਰਨੀ ਆ ਉਹ ਦੇਸ਼ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੇ ਸੁਣਨੀ ਆ।
ਜੀ। ਬਿਲਕੁਲ।
ਸਾਡੇ ਦੇ ਇੱਕ ਸਭ ਤੋਂ ਵੱਡਾ ਧੱਬਾ ਵਾ ਕਿ ਲੋਕਾਂ ਨੇ ਦਰਿਆ ਦੀ ਜ਼ਮੀਨ ਮੱਲੀ ਆ, ਤਾਂ ਕਰਕੇ ਹੀ ਹੜ੍ਹ ਬੰਨ੍ਹ ਟੁੱਟਦੇ ਆ, ਤਾਂ ਕਰਕੇ ਜਿਹੜਾ ਵਾ ਇਹ ਦਰਿਆਵਾਂ 'ਚ ਪਾਣੀ ਨਾ ਆਉਂਦਾ, ਲੋਕ ਵੀ ਦਰਿਆ ਸ਼ਾਇਦ ਲੋਕਾਂ ਨੇ ਬੰਦ ਕਰ ਲਏ ਆ।
ਜੀ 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 ਜੀ।
ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਇੱਥੇ ਦਰਿਆ ਦੀ ਇੱਕ ਮਰਲਾ ਜ਼ਮੀਨ ਨਹੀਂ, ਜਿੰਨੀ ਜ਼ਮੀਨ ਆ ਸਾਡੀ ਆਪਣੀ ਮਾਲਕੀ ਆ।
ਬਿਲਕੁਲ ਜੀ।
ਕੁਝ ਸਾਡੀ ਜੱਦੀ ਪੁਸ਼ਤੀ ਆ, ਕੁਝ ਸਾਨੂੰ ਸਰਕਾਰ ਨੇ ਅਲਾਟਮੈਂਟ ਕੀਤੀ ਆ ਪ੍ਰੋਪਰ ਵੇ ਦੇ ਨਾਲ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਪੈਸੇ ਜਮ੍ਹਾਂ ਕਰਾਏ ਆ ਤੇ ਉਹਨਾਂ ਨੇ ਸਾਨੂੰ ਅੱਗੇ ਰਜਿਸਟਰੀਆਂ ਸਾਡੇ ਨਾਮ ਤੇ ਆ, ਅੱਗੇ ਅਸੀਂ ਲਿਮਟਾਂ ਲਈਆਂ, ਉੱਤੇ ਆਪਦੀ ਸਾਰੀ ਖੇਤੀ ਕਰਦੇ ਆ ਕਿਸਾਨ।
ਜੀ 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 ਜੀ। ਬਿਲਕੁਲ।
ਅਸੀਂ ਸਰਕਾਰ ਤੋਂ ਬੜੇ ਦੇਰ ਦੀ ਮੰਗ ਕਰਦੇ ਆ ਵੀ ਜਿਹੜਾ ਹਰੀਕੇ ਹੈੱਡਵਰਕਸ ਆ, ਤੁਸੀਂ ਇਹ ਸਾਡੇ ਏਰੀਏ ਨੂੰ ਡੰਪ ਕੀਤਾ ਬਣਾਇਆ ਪਿਆ ਵਾ, ਵੀ ਤੁਹਾਡਾ ਇੱਕ ਸਟੋਰ ਕਰਨ ਵਾਲੀ ਜਗ੍ਹਾ ਬਣਾਈ ਪਈ ਆ, ਤੇ ਤੁਸੀਂ ਇਸ ਤਰ੍ਹਾਂ ਕਰੋ ਵੀ ਹਰੀਕੇ ਹੈੱਡਵਰਕਸ ਤੋਂ ਜਦੋਂ ਪਾਣੀ ਪਿੱਛੋਂ ਆਉਂਦਾ ਨਾਲ ਦੀ ਨਾਲ ਰਿਲੀਜ਼ ਕਰੋ।
ਜੀ ਜੀ। ਹਾਂਜੀ। ਜੀ ਜੀ।
ਇਹ ਸਰਕਾਰ ਜਿਹੜੀ ਐਤਕੀ ਬਿਲਕੁਲ ਫੇਲ ਸਾਬਤ ਹੋਈ, ਇਹਨਾਂ ਨੇ ਅੱਗੇ ਪਾਣੀ ਰਿਲੀਜ਼ ਨਹੀਂ ਕੀਤਾ ਸਾਡੇ ਧਰਨੇ ਲਾਉਣ ਦੇ ਬਾਵਜੂਦ ਵੀ।
ਹਾਂਜੀ ਹਾਂ। ਬਿਲਕੁਲ ਜੀ।
ਡੇਢ ਮਹੀਨਾ ਪਹਿਲਾਂ ਅਸੀਂ ਧਰਨੇ ਲਾਉਂਦੇ ਰਹੇ ਹਾਂ, ਪਾਣੀ ਤਾਂ ਅਸੀਂ ਧਰਨਾ ਲਾ ਕੇ ਪਾਣੀ ਚੁਕਾਉਣਾ ਤੇ ਇਹਨਾਂ ਰਾਤ ਨੂੰ ਬੰਦ ਕਰ ਦੇਣਾ।
ਜੀ ਜੀ।
ਅਸੀਂ ਇਹਨਾਂ ਨੂੰ ਇਹ ਗੱਲ ਕਹਿੰਦੇ ਰਹੇ ਹਾਂ ਵੀ ਸਾਡੇ ਹੀ ਭਰਾ ਅਗਲੇ ਪਾਸੇ ਜਿਹੜੇ ਫਿਰੋਜ਼ਪੁਰ, ਫਾਜ਼ਿਲਕਾ ਜਿੰਨੇ ਆ, ਤੇ ਤੁਸੀਂ ਅੱਗੋਂ ਹੁਸੈਨੀ ਵਾਲੇ ਤੋਂ ਜਿਹੜੇ ਆ ਦਰ ਖੋਲ ਕੇ, ਹਰੀਕੇ ਵਾਲੇ ਤੋਂ ਖੋਲ ਕੇ ਸਾਡੇ ਏਰੀਏ 'ਚੋਂ ਪਾਣੀ ਕੱਢੋ, ਤੇ ਹੁਸੈਨੀ ਵਾਲੇ ਤੋਂ ਖੋਲ ਕੇ ਜਿਹੜਾ ਅਗਲਾ ਪਾਣੀ ਆ ਉਹ ਅੱਗੇ ਨੂੰ ਕੱਢੋ।
ਬਿਲਕੁਲ। ਹਾਂਜੀ ਹਾਂ। ਜੀ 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 ਜੀ।
ਪਰ ਸਾਡੀ ਕਿਸੇ ਨੇ ਨਹੀਂ ਸੁਣੀ ਬਾਬਾ ਜੀ।
ਬਿਲਕੁਲ।
ਸਾਨੂੰ ਇਹ ਗੱਲ ਕਹਿੰਦੇ ਰਿਹਾ ਵੀ ਅਸੀਂ ਪਾਕਿਸਤਾਨ ਨੂੰ ਕਹਿੰਦੇ ਵੀ ਬੂੰਦ ਪਾਣੀ ਦੀ ਨਹੀਂ ਦੇਣੀ, ਪਰ ਸਾਨੂੰ ਡੋਬ ਦਿੱਤਾ।
ਜੀ ਜੀ।
ਤੇ ਸਾਨੂੰ ਤੇ ਇਹਦਾ ਫਾਇਦਾ ਕੋਈ ਨਹੀਂ।
ਬਿਲਕੁਲ।
ਰਾਜਸਥਾਨ ਨੂੰ ਨਹਿਰਾਂ ਦੇਣ ਵਾਸਤੇ ਇਹਨਾਂ ਨੇ ਜ਼ਮੀਨ ਅਕਵਾਇਰ ਕੀਤੀ, ਹਰੀਕੇ ਹੈੱਡਵਰਕਸ ਬਣਾਇਆ।
ਜੀ
ਹਰੀਕੇ ਹੈੱਡਵਰਕਸ ਜਦੋਂ ਉੱਥੋਂ ਬਣਾਇਆ ਤੇ ਸਤਵੰਜਾ ਅਠਵੰਜਾ ਦੀ ਗੱਲ ਆ, ਡਾਫ ਲੱਗੀ ਤੇ ਇਹ ਆ ਬੰਨ ਲਾਤਾ ਵੀ ਉਹਨੂੰ ਵਧਾ ਕੇ ਪਾਣੀ ਦੇਣ ਵਾਸਤੇ।
ਜੀ ਜੀ। ਬਿਲਕੁਲ। ਹਾਂਜੀ।
ਇਸ ਬੰਨ ਲਾਉਣ ਨਾਲ, ਹਰੀਕੇ ਹੈੱਡਵਰਕਸ ਬਣਾਉਣ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋਇਆ।
ਬਿਲਕੁਲ।
ਜੇ ਰਾਜਸਥਾਨ ਨੇ ਪਾਣੀ ਲਿਆ, ਉਹਨਾਂ ਨੇ ਆਪਣਾ ਡੰਪ ਖਰੀਦਿਆ ਉੱਥੇ, ਸਾਡੇ ਦਰਿਆ ਦਾ ਪਾਣੀ ਜਾ ਕੇ ਉੱਥੇ ਇਕੱਠਾ ਹੁੰਦਾ, ਉਹ ਅੱਗੋਂ ਆਪਦਾ ਗੇਟ ਖੋਲ ਕੇ ਪਾਣੀ ਲੈ ਲੈਂਦੇ ਆ।
ਜੀ
ਹੁਣ ਉਹ ਜਿਹੜਾ ਡੰਪ ਆ ਉਹ ਸਿਲਟ ਦੇ ਨਾਲ ਭਰ ਚੁੱਕਾ, ਇੰਨੀ ਮਿੱਟੀ ਉਹਦੇ ਵਿੱਚ ਆ ਵੀ ਦੋ ਘੰਟੇ ਦਰ ਸਾਰੇ ਖੋਲ ਦਿਓ ਤੇ ਮਿੱਟੀ ਨੰਗੀ ਹੋ ਜਾਂਦੀ ਹੈ।
ਜੀ।
ਅਸੀਂ ਇਹਨਾਂ ਨੂੰ ਸਰਕਾਰ ਨੂੰ ਕਹਿੰਦੇ ਆ ਵੀ ਜੇ ਚੌਂਹਠ ਸੌ ਕਿੱਲਾ ਤੁਸੀਂ ਉੱਥੇ ਐਕਵਾਇਰ ਕੀਤਾ ਸੀ, ਕੁਛ ਇਹਨਾਂ ਕਿਸਾਨਾਂ ਨੂੰ ਬਾਅਦ ਚ ਵਾਪਸ ਵੀ ਕਰਤੀ ਵਿੱਚੋਂ, ਉਹ ਚੌਂਹਠ ਸੌ ਕਿੱਲਾ ਚਾਹੇ ਹੁਣ ਪੰਜ ਹਜ਼ਾਰ ਚਾਰ ਹਜ਼ਾਰ ਕਿੱਲਾ ਉਹਨੂੰ ਖਾਲੀ ਕਰੋ, ਮਿੱਟੀ ਕੱਢੋ ਉਹਦੇ ਵਿੱਚੋਂ, ਮਿੱਟੀ ਕੱਢ ਕੇ ਆਪਦਾ ਡੰਪ ਖਾਲੀ ਕਰੋ, ਉਹਦੇ ਵਿੱਚ ਪਾਣੀ ਜਮ੍ਹਾਂ ਹੋਵੇ ਤੇ ਅੱਗੇ ਲਈ ਜਾਓ।
ਜੀ ਜੀ ਬਿਲਕੁਲ
ਜਾਂ ਜਿਹੜੀ ਪਿੱਛੇ ਦਰਿਆਵਾਂ ਦੇ ਵਿੱਚ ਸਿਲਟ ਆ, ਦਰਿਆ ਜਿਹੜਾ ਹੁਣ ਤੁਸੀਂ ਇੱਥੇ ਵੇਖਣਾ ਦਰਿਆ ਸਾਡਾ ਪੁਲ ਦੇ ਥੱਲੇ, ਜੇ ਤਿੰਨ ਫੁੱਟ ਪਾਣੀ ਜਦੋਂ ਕੰਢਿਆਂ ਦੇ ਬਰਾਬਰ ਹੁੰਦਾ ਨਾ ਦਰਿਆ, ਤਿੰਨ ਫੁੱਟ ਪਾਣੀ ਘਟ ਗਿਆ ਤੇ ਦਰਿਆ ਖਾਲੀ ਹੋ ਜਾਣਾ, ਤਿੰਨ ਫੁੱਟ ਪਾਣੀ ਵੱਧ ਗਿਆ ਤੇ ਵੇਖਣ ਵਾਲਿਆਂ ਨੇ ਕਹਿਣਾ ਦਰਿਆ ਭਰ ਗਿਆ।
ਜੀ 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 ਜੀ।
ਕਦੇ ਤਿੰਨ ਤਿੰਨ ਫੁੱਟ ਡੂੰਘੇ ਦਰਿਆ ਦਾ ਨਹੀਂ ਹੁੰਦੇ।
ਹਾਂ, ਨਹੀਂ, ਪਾਣੀ ਵਿੱਚੋਂ ਮਿੱਟੀ ਰੇਤਾ ਜੇ ਕੱਢਣ ਤੇ ਫੇਰ ਹੀ।
ਹਾਂਜੀ, ਕਾਨੂੰਨੀ ਮੁਤਾਬਕ, ਕਾਨੂੰਨ ਦੇ ਮੁਤਾਬਕ ਬਾਰਾਂ ਫੁੱਟ ਦਰਿਆ ਜਿਹੜਾ ਨੈਚੁਰਲ ਡੂੰਘਾ ਚਾਹੀਦਾ।
ਹਾਂਜੀ, ਬਿਲਕੁਲ ਜੀ,
ਤੇ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ, ਪੌ ਪੇੜ ਪੌਦਿਆਂ ਨੂੰ ਬਚਾਉਣ ਵਾਸਤੇ, ਧਰਤੀ ਨੂੰ ਬਚਾਉਣ ਵਾਸਤੇ, ਦਰਿਆਵਾਂ ਨੂੰ ਜਿੰਦਾ ਰੱਖਣ ਵਾਸਤੇ ਜਿਹੜਾ ਪਾਣੀ ਆ, ਜਿੰਨਾ ਵੀ ਆਪਣਾ ਪਾਣੀ ਉਹਦਾ ਪੱਚੀ ਪਰਸੈਂਟ ਹਿੱਸਾ ਦਰਿਆਵਾਂ 'ਚ ਵਗਣਾ ਚਾਹੀਦਾ, ਪਰ ਸਰਕਾਰ ਵਗਾਉਂਦੀ ਨਹੀਂ।
ਬਿਲਕੁਲ ਬਿਲਕੁਲ
ਇਹਨਾਂ ਨੂੰ ਜਿੰਨੀ ਬਿਜਲੀ ਦੀ ਲੋੜ ਹੁੰਦੀ ਆ, ਇਹ ਦਸ ਬਾਰਾਂ ਹਜ਼ਾਰ ਕਿਊਸਕ ਪਾਣੀ ਛੱਡਦੇ ਆ, ਉਹਦੇ ਨਾਲ ਬਿਜਲੀ ਬਣਾਉਂਦੇ ਆ ਤੇ ਉਨਾ ਹੀ ਦਰਿਆਵਾਂ 'ਚ ਰਹਿੰਦਾ, ਬਾਕੀ ਜਿਹੜਾ ਪਾਣੀ ਉਹ ਸਾਰਾ ਡੈਮਾਂ 'ਚ ਜਮ੍ਹਾਂ ਕਰਦੇ ਰਹਿੰਦੇ ਆ। ਹੁਣ ਡੈਮ ਜਿਹੜੇ ਆ ਉਹ ਬਣਾਏ ਤੇ ਇਸ ਕਰਕੇ ਸੀ ਵੀ ਲੋਕਾਂ ਨੂੰ ਆਪਾਂ ਬਿਜਲੀ ਪੈਦਾ ਕਰਨੀ, ਲੋਕਾਂ ਨੂੰ ਸੁੱਖ ਦੇਣੇ ਆ, ਤੇ ਸਾਨੂੰ ਡੋਬਣ ਵਾਸਤੇ ਬਣ ਗਏ ਜੀ।
ਬਿਲਕੁਲ ਬਿਲਕੁਲ।
ਹਾਂ
ਉੱਥੋਂ ਵੀ ਛੱਡਦੇ ਰਹਿੰਦੇ ਪਾਣੀ ਥੋੜ੍ਹਾ ਥੋੜ੍ਹਾ, ਹਨਾ, ਉਹ ਖਾਲੀ ਨਹੀਂ ਕੀਤੇ, ਉਹ ਹੁਣ ਬਰਸਾਤਾਂ 'ਚ ਭਰ ਗਏ ਤੇ ਉਹ ਹੀ।
ਬਿਲਕੁਲ ਜੀ, ਇਹ ਕੀ ਕਰਦੇ ਆ ਵੀ ਜਦੋਂ ਜਦੋਂ ਪਹਿਲਾਂ ਲੋੜ ਹੁੰਦੀ ਹੈ ਨਾ ਜੀ, ਜਦੋਂ ਅਠਾਰਾਂ ਹਜ਼ਾਰ ਕਿਊਸਕ ਪਾਣੀ ਸਾਡੇ ਦਰਿਆ ਵਿੱਚ ਦੀ ਲੰਘਦਾ ਸੀ, ਅਸੀਂ ਕਹਿੰਦੇ ਸਾਨੂੰ ਪੰਜਾਹ ਹਜ਼ਾਰ ਕਰ ਲਓ, ਚਾਲੀ ਹਜ਼ਾਰ ਕਰ ਲਓ, ਦਰਿਆ ਵਿੱਚ ਦੀ ਲੰਘੀ ਜਾਊਗਾ, ਅੱਗੇ ਛੱਡੀ ਚੱਲੋ।
ਬਿਲਕੁਲ ਬਿਲਕੁਲ
ਉਦੋਂ ਇਹ ਛੱਡਦੇ ਨਹੀਂ। ਜਦੋਂ ਡੈਮ ਫੁੱਲ ਹੋ ਗਏ, ਹੁਣ ਮੰਨ ਲਓ ਪਿੱਛੋਂ ਦੋ ਲੱਖ ਪਾਣੀ ਆ ਜੇ ਨਾ ਜੀ, ਇਹਨਾਂ ਦੋ ਹੀ ਅੱਗੇ ਛੱਡ ਦੇਣਾ, ਕਿਉਂਕਿ ਡੈਮ ਇਹਨਾਂ ਨੇ ਫੁੱਲ ਕਰੇ ਪਏ ਆ, ਨਾ ਉਹਨਾਂ ਨੂੰ ਡਾਊਨ ਕਰਦੇ, ਕਹਿੰਦੇ ਅਸੀਂ ਬਿਜਲੀ ਬਣਾ ਕੇ ਦੇਣੀ ਆ।
ਬਿਲਕੁਲ ਬਿਲਕੁਲ। ਹਾਂਜੀ,
ਤੇ ਅਸੀਂ ਕਹਿੰਦੇ ਸਾਡਾ ਕੀ ਕਸੂਰ ਆ, ਜਿੱਦਾਂ ਦੀ ਇਹਨਾਂ ਭਰਾਵਾਂ ਦੀ ਪੈਲੀ ਪਾਰਲਿਆਂ ਦੀ, ਉਦਾਂ ਦੀ ਸਾਡੀ ਪੈਲੀ ਆ, ਤੁਸੀਂ ਬੰਨ੍ਹ ਤੋਂ ਬਾਹਰਲੇ ਬੰਨੇ, ਤੇ ਸਾਨੂੰ ਡੋਬਿਆ ਗਿਆ, ਹੁਣ ਸਾਰੀ ਡੁੱਬੀ ਪਈ ਬਾਬਾ ਜੀ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਪਰ ਆਪਣੀ ਸਾਰੀ ਡੁੱਬੀ ਪਈ ਹੈ।